ਪੇਸ਼ ਹੈ ਮਹਾਂਦੇਵ ਦੀ ਕਵਿਤਾ "ਮਾਸੂਮ ਬੇਟੀ ਰਾਹੀ ਬੱਚਿਆਂ ਵੱਲ ਲਿਖਿਆ ਖ਼ਤ"। ਬਹੁਤ ਹੀ ਪਿਆਰੀ ਤੇ ਮਾਸੂਮ ਜਿਹੀ ਬੇਟੀ, ਅਨਹਦ ਕਾਇਨਾਤ, ਤੈਨੂੰ ਨਹੀਂ ਪਤਾ ਤੇਰੇ ਅੰਦਰ ਕਿੰਨਾ ਮਹਾਨ ਦਿਮਾਗ ਹੈ, ਕਿੰਨਾ ਸੋਹਣਾ ਦਿਲ ਹੈ, ਲਾਲ ਗੁਲਾਲ, ਜੋ ਹਰ ਮਨੁੱਖੀ ਸਰੀਰ 'ਚ ਧੜਕਦਾ ਹੈ। ਪਿਆਰੀ ਤੇ ਮਾਸੂਮ ਬੇਟੀ, ਤੇਰਾ ਬਚਪਨ ਮੇਰੇ ਵਾਂਗ ਨਹੀਂ, ਜਿਵੇਂ ਕਿ ਅਸੀਂ ਸਾਰਾ ਦਿਨ ਖੇਡਦੇ ਰਹਿੰਦੇ ਗੁੱਡੀਆਂ ਪਟੋਲੇ, ਗਾਹ ਦਿੰਦੇ ਪਿੰਡ ਦੀ ਹਰ ਗਲੀ, ਤੁਰੇ ਰਹਿੰਦੇ ਮਾਵਾਂ ਨਾਲ ਖੇਤਾਂ ਨੂੰ। ਸਾਡੇ ਸਾਰੇ ਰਾਹ ਕੱਚੇ ਹੀ ਹੁੰਦੇ ਸਨ। ਸਕੂਲ ਕੱਲਰ, ਖੇਤ ਗੁਹਾਰੇ, ਨਹਿਰ 'ਚ ਨਹਾਉਣਾ ਸਾਡੀਆਂ ਮਨਪਸੰਦ ਥਾਵਾਂ। ਸਿਰਫ਼ ਰੋਟੀ ਜਾਂ ਕੰਮ ਵੇਲੇ ਹੀ ਲੱਭਦੀਆਂ ਮਾਵਾਂ। ਮਾਵਾਂ ਦੇ ਲੱਭਣ ਤੱਕ ਕਿੰਨਾ ਕੁਝ ਸਿਰਜ ਲੈਂਦੇ ਅਸੀਂ ਕੱਚੀ ਮਿੱਟੀ ਦਾ। ਜਿਉਂ ਹੀ ਅਸੀਂ ਆਪਣੇ ਆਪ ਨੂੰ ਸੰਭਾਲਣਾ ਸਿੱਖ ਲਿਆ, ਕੰਮ ਨੂੰ ਤੁਰੇ ਰਹਿੰਦੇ ਸਾਡੇ ਵੱਡੇ। ਚਾਬੀਆਂ ਸਾਡੇ ਹੀ ਹੱਥ ਹੁੰਦੀਆਂ। ਚਟਣੀ, ਅਚਾਰ, ਦੁੱਧ, ਲੱਸੀ ਆਪੋ ਆਪਣੀ ਥਾਂ ਪਿਆ ਹੁੰਦਾ। ਬਹੁਤ ਹੀ ਪਿਆਰੀ ਤੇ ਮਾਸੂਮ ਬੇਟੀ, ਇਹ ਬੈਨਟਨ, ਮੋਟੂ ਪਤਲੂ, ਚਿੰਗਮ, ਡੋਰੇਮੋਨ, ਨੋਬਿਤਾ, ਸ਼ਿਜ਼ੂਕਾ, ਛੋਟਾ ਭੀਮ, ਚੁਟਕੀ ਤੇ ਕ੍ਰਿਸ਼, ਸ਼ਿਵਾ ਤੇ ਸ਼ਿਨਚੈਨ, ਬੁੱਧ ਤੇ ਬਦਰੀਨਾਥ, ਪਤਾ ਨਹੀਂ ਹੋਰ ਕੀ ਕੀ, ਤੈਨੂੰ ਕੋਈ ਠੋਸ ਅਨੁਭਵ ਦਿੰਦੇ ਤਾਂ ਮੇਰੀ ਚਿੰਤਾ ਨਜਾਇਜ਼ ਹੋਣੀ ਸੀ। ਇਸ ਵਿੱਚ ਲੁਕੀ ਸ਼ਰਾਰਤ ਤੇਰੇ ਬਹੁਤ ਹੀ ਸੰਵੇਦਨਸ਼ੀਲ ਦਿਮਾਗ 'ਤੇ ਆਪਣੇ ਮਰਜ਼ੀ ਦੇ ਬੀਜ ਨਾ ਬੋ ਦੇਵੇ। ਇਹ ਖ਼ਤ ਮੈਂ ਤੇਰੇ ਰਾਹੀਂ ਹਰ ਪਿਆਰੇ ਤੇ ਮਾਸੂਮ ਬੱਚੇ ਵੱਲ ਉਸ ਅੰਦਰਲੇ ਮਹਾਨ ਦਿਮਾਗ ਨੂੰ ਸੁਰੱਖਿਅਤ ਰੱਖਣ ਲਈ ਭੇਜ ਰਿਹਾ ਹਾਂ। ਧੰਨਵਾਦ।